ਫਿਰੋਜ਼ਪੁਰ ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਆ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਅਫਸਰ। ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ, ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਦੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ।
ਕੀ ਕਿਹਾ?
ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ ਹੈ, ਜਿਹੜਾ ਨਿਯਮ ਤੋੜਦਾ ਹੈ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ ਉਹਨਾਂ ਦੇ।
ਬਿਲਕੁਲ, ਕਾਲੇ ਸ਼ੀਸ਼ੇ, ਬਲੈਕ ਫਿਲਮ ਦੇ ਚਲਾਨ ਕਰ ਰਹੇ ਹਾਂ। ਠੀਕ ਹੈ ਜੀ।
ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ? ਜੇ ਉਹਨੇ ਕਾਨੂੰਨ ਤੋੜਿਆ, ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ ਹੈ, 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ। ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. Firozpur ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਆ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਅਫਸਰ। ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ।
ਕੀ ਕਿਹਾ?
ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ ਹੈ, ਜਿਹੜਾ ਨਿਯਮ ਤੋੜਦਾ ਹੈ, ਬਿਲਕੁਲ, ਕਾਲੇ ਸ਼ੀਸ਼ੇ, ਬਲੈਕ ਫਿਲਮ ਦੇ ਚਲਾਨ ਕਰ ਰਹੇ ਹਾਂ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ ਉਹਨਾਂ ਦੇ
ਠੀਕ ਹੈ ਜੀ, ਕੋਈ ਵੀ ਬੰਦਾ ਨਿਯਮ ਤੋੜਦਾ, ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਵੇ।
ਬੁਲਟ ਪਟਾਕੇ ਵੀ, ਪਰ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਜੇ, ਪਰ ਪਿਛਲੇ ਦਿਨ ਵੀ 3 ਦਿਨ ਆ ਪਿਛਲੇ ਦਿਨ ਗਈ ਹੈ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਹੀ ਗਲ ਪੈਣ ਲੱਗ ਪਏ ਨੇ।
ਜੀ।
ਕੱਲ ਦੀ ਇਹ ਖਬਰ ਹੈ ਜੀ, ਸਾਡੇ On Air ਤੇ ਵੀ ਚੱਲੀ ਹੈ ਖਬਰ ਵੀ ਕੱਲ ਇੱਕ ਟ੍ਰੈਫਿਕ ਪੁਲਿਸ ਦੇ ਗਲ ਪਏ ਨੇ, ਬਾਈਕ ਤੇ ਆਏ ਨੇ ਦੋ ਜਿਹੜੇ, ਉਲਟਾ ਗਲ ਪੈ ਜਾਂਦੇ ਟ੍ਰੈਫਿਕ ਦੇ।
ਜੀ,
ਲਗਾਤਾਰ ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ?
ਜੇ ਉਹਨੇ ਕਾਨੂੰਨ ਤੋੜਿਆ ਤਾਂ ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ ਤੇ ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ ਆ, 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ। ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. Firozpur ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਆ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਅਫਸਰ। ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ, ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਕੀ ਕਿਹਾ? ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ, ਜਿਹੜਾ ਨਿਯਮ ਤੋੜਦਾ ਹੈ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ।
ਬਿਲਕੁਲ।
ਉਹਨਾਂ ਦੇ
ਕਾਲੇ ਸ਼ੀਸ਼ੇ, ਬਲੈਕ ਫਿਲਮ ਦੇ ਚਲਾਨ ਕਰ ਰਹੇ ਆ। ਠੀਕ ਹੈ ਜੀ, ਕੋਈ ਵੀ ਬੰਦਾ ਨਿਯਮ ਤੋੜਦਾ, ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਵੇ।
ਬੁਲਟ ਪਟਾਕੇ ਵੀ। ਪਰ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਜੇ, ਪਰ ਪਿਛਲੇ ਦਿਨ ਵੀ 3 ਦਿਨ ਆ ਪਿਛਲੇ ਦਿਨ ਗਈ ਹੈ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਹੀ ਗਲ ਪੈਣ ਲੱਗ ਪਏ।
ਜੀ।
ਕੱਲ ਦੀ ਇਹ ਖਬਰ ਹੈ ਜੀ, ਸਾਡੇ On Air ਤੇ ਵੀ ਚੱਲੀ ਹੈ ਖਬਰ ਵੀ ਕੱਲ ਇੱਕ ਟ੍ਰੈਫਿਕ ਪੁਲਿਸ ਦੇ ਗਲ ਪਏ ਨੇ, ਬਾਈਕ ਤੇ ਆਏ ਨੇ ਦੋ ਜਿਹੜੇ, ਉਲਟਾ ਗਲ ਪੈ ਜਾਂਦੇ ਟ੍ਰੈਫਿਕ ਦੇ।
ਜੀ,
ਲਗਾਤਾਰ ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ? ਜੇ ਉਹਨੇ ਕਾਨੂੰਨ ਤੋੜਿਆ, ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ ਹੈ, 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ, ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. Firozpur ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਆ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਅਫਸਰ, ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ।
ਕੀ ਕਿਹਾ?
ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ ਹੈ, ਜਿਹੜਾ ਨਿਯਮ ਤੋੜਦਾ ਹੈ, ਬਿਲਕੁਲ, ਕਾਲੇ ਸ਼ੀਸ਼ੇ, ਬਲੈਕ ਫਿਲਮ ਦੇ ਚਲਾਨ ਕਰ ਰਹੇ ਹਾਂ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ ਉਹਨਾਂ ਦੇ
ਠੀਕ ਹੈ ਜੀ, ਕੋਈ ਵੀ ਬੰਦਾ ਨਿਯਮ ਤੋੜਦਾ, ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਵੇ।
ਬੁਲਟ ਪਟਾਕੇ ਵੀ। ਪਰ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਜੇ, ਪਰ ਪਿਛਲੇ ਦਿਨ ਵੀ 3 ਦਿਨ ਆ ਪਿਛਲੇ ਦਿਨ ਗਈ ਹੈ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਹੀ ਗਲ ਪੈਣ ਲੱਗ ਪਏ ਨੇ।
ਜੀ।
ਕੱਲ ਦੀ ਇਹ ਖਬਰ ਹੈ ਜੀ, ਸਾਡੇ On Air ਤੇ ਵੀ ਚੱਲੀ ਹੈ ਖਬਰ ਵੀ ਕੱਲ ਇੱਕ ਟ੍ਰੈਫਿਕ ਪੁਲਿਸ ਦੇ ਗਲ ਪਏ ਨੇ, ਬਾਈਕ ਤੇ ਆਏ ਨੇ ਦੋ ਜਿਹੜੇ, ਉਲਟਾ ਗਲ ਪੈ ਜਾਂਦੇ ਟ੍ਰੈਫਿਕ ਦੇ।
ਜੀ,
ਲਗਾਤਾਰ ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ? ਜੇ ਉਹਨੇ ਕਾਨੂੰਨ ਤੋੜਿਆ, ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ, ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. ਫਿਰੋਜ਼ਪੁਰ ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅਫਸਰ। ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ, ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ ਹੈ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ।
ਕੀ ਕਿਹਾ?
ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ ਹੈ, ਜਿਹੜਾ ਨਿਯਮ ਤੋੜਦਾ ਹੈ, ਬਿਲਕੁਲ ਕਾਲੇ ਸ਼ੀਸ਼ੇ ਬਲੈਕ ਫਿਲਮ ਦੇ ਚਲਾਨ ਕਰ ਰਹੇ ਹਾਂ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ ਉਹਨਾਂ ਦੇ
ਠੀਕ ਹੈ ਜੀ, ਕੋਈ ਵੀ ਬੰਦਾ ਨਿਯਮ ਤੋੜਦਾ, ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਵੇ।
ਬੁਲਟ ਪਟਾਕੇ ਵੀ। ਪਰ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਜੇ, ਪਰ ਪਿਛਲੇ ਦਿਨ ਵੀ 3 ਦਿਨ ਆ ਪਿਛਲੇ ਦਿਨ ਗਈ ਹੈ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਹੀ ਗਲ ਪੈਣ ਲੱਗ ਪਏ ਨੇ।
ਜੀ।
ਕੱਲ ਦੀ ਇਹ ਖਬਰ ਹੈ ਜੀ, ਸਾਡੇ On Air ਤੇ ਵੀ ਚੱਲੀ ਹੈ ਖਬਰ ਵੀ ਕੱਲ ਇੱਕ ਟ੍ਰੈਫਿਕ ਪੁਲਿਸ ਦੇ ਗਲ ਪਏ ਨੇ, ਬਾਈਕ ਤੇ ਆਏ ਨੇ ਦੋ ਜਿਹੜੇ, ਉਲਟਾ ਗਲ ਪੈ ਜਾਂਦੇ ਟ੍ਰੈਫਿਕ ਦੇ।
ਜੀ,
ਲਗਾਤਾਰ ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ? ਜੇ ਉਹਨੇ ਕਾਨੂੰਨ ਤੋੜਿਆ, ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ ਆ, 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ। ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. Firozpur ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅਫਸਰ। ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ ਤਰ੍ਹਾਂ ਇੱਥੇ ਮੋਬਾਈਲ ਨਾਕਾ ਲੱਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ ਔਰ ਲਗਾਤਾਰ ਚੱਲਦੀ ਰਹੂਗੀ।
ਸਰ, ਲੋਕ ਲੋਕੀ ਆਉਂਦੇ ਨੇ, ਕੋਈ ਤਿੰਨ ਬੈਠੇ ਨੇ, ਕੋਈ ਚਾਰ ਬੈਠੇ। ਹੁਣ ਆਪਾਂ ਖਿਲਾਰਿਆ ਸੀ ਮੋਟਰ, ਚਾਰ ਚਾਰ ਜਣੇ ਬੈਠੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਬਹਿ ਕੇ ਜਾ ਰਹੇ।
ਬਿਲਕੁਲ, ਤੁਹਾਡੇ ਸਾਹਮਣੇ ਚਲਾਨ ਕਰਤਾ ਜੀ।
ਕੀ ਕਿਹਾ? ਸਰ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਲਾਨ ਕਰ ਰਹੇ ਜੇ?
ਦੇਖੋ ਜੀ, ਤੁਹਾਨੂੰ ਮੈਂ ਦੱਸਿਆ ਹੈ ਵੀ ਕੋਈ ਵੀ ਨਿਯਮ ਤੋੜਦਾ, ਜਿਹੜਾ ਨਿਯਮ ਤੋੜਦਾ ਹੈ।
ਗੱਡੀ ਦੇ ਕਾਲੇ ਸ਼ੀਸ਼ੇ ਆ ਰਹੇ ਨੇ ਉਹਨਾਂ ਦੇ
ਬਿਲਕੁਲ, ਕਾਲੇ ਸ਼ੀਸ਼ੇ, ਬਲੈਕ ਫਿਲਮ ਦੇ ਚਲਾਨ ਕਰ ਰਹੇ ਆ। ਠੀਕ ਹੈ ਜੀ, ਕੋਈ ਵੀ ਬੰਦਾ ਨਿਯਮ ਤੋੜਦਾ, ਉਹ ਕੋਈ ਵੀ ਹੋਵੇ, ਬਖਸ਼ਿਆ ਨਹੀਂ ਜਾਵੇਗਾ ਜੀ।
ਬੁਲਟ ਪਟਾਕੇ ਵੀ। ਪਰ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਜੇ, ਪਰ ਪਿਛਲੇ ਦਿਨ ਵੀ 3 ਦਿਨ ਆ ਪਿਛਲੇ ਦਿਨ ਗਈ ਹੈ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਹੀ ਗਲ ਪੈਣ ਲੱਗ ਪਏ। ਕੱਲ ਦੀ ਇਹ ਖਬਰ ਹੈ ਜੀ, ਸਾਡੇ On Air ਤੇ ਵੀ ਚੱਲੀ ਹੈ ਖਬਰ ਵੀ ਕੱਲ ਇੱਕ ਟ੍ਰੈਫਿਕ ਪੁਲਿਸ ਦੇ ਗਲ ਪਏ ਨੇ, ਬਾਈਕ ਤੇ ਆਏ ਨੇ ਦੋ ਜਿਹੜੇ, ਉਲਟਾ ਗਲ ਪੈ ਜਾਂਦੇ ਟ੍ਰੈਫਿਕ ਦੇ।
ਜੀ
ਲਗਾਤਾਰ ਪਿਛਲੇ ਦਿਨ ਇੱਕ ਵਾਰੀ ਇੱਟ ਚੁੱਕ ਕੇ ਟ੍ਰੈਫਿਕ ਪੁਲਿਸ ਦੇ ਉੱਤੇ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਉਹ ਬੰਦੇ ਤੇ ਡਰਿੰਕ ਕੀਤੀ ਹੋਈ ਸੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਜਿਹਨੇ ਨਸ਼ਾ ਕਰ ਲਿਆ, ਉਹ ਸੈਂਸ 'ਚ ਕਿੱਥੋਂ ਹੋਊਗਾ? ਜੇ ਉਹਨੇ ਕਾਨੂੰਨ ਤੋੜਿਆ, ਉਹਦੇ ਵਿਰੁੱਧ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਪੁਲਿਸ ਨੇ ਭੇਜ ਦਿੱਤਾ।
ਪਰ ਇਹ ਕਿਉਂ ਲਗਾਤਾਰ ਜਿਹੜਾ ਪੁਲਿਸ ਦੇ ਉੱਤੇ ਪੁਲਿਸ ਦਾ ਖੌਫ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਖੌਫ ਵਾਲੀ ਗੱਲ ਨਹੀਂ ਹੁੰਦੀ, ਇਹ ਇੱਕ ਪਾਰਟ ਆਫ ਜੌਬ ਆ। ਵੇਖੋ, ਜੇ ਕਾਰਵਾਈ ਕਰਦੇ ਆ, ਉਹਦੇ ਵਿੱਚ ਕੋਈ ਨਾ ਕੋਈ ਮਿਸ ਹੈਪਨਿੰਗ, ਛੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇੱਕ ਲੜਨ ਦੇ ਨਾਲ ਪੁਲਿਸ ਦਾ ਖੌਫ ਖਤਮ ਹੋ ਗਿਆ।
ਕਿੰਨੇ ਕੁ ਚਲਾਨ ਤੁਸੀਂ
ਇਹ ਵਰਲਡ ਦੀ ਬਿਹਤਰੀਨ ਫੋਰਸ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕਾਨੂੰਨ ਉਹਨੇ ਤੋੜਿਆ ਤੇ ਉਹਦੀ ਸਜ਼ਾ ਭੁਗਤੇਗਾ।
ਸਰ, ਹੁਣ ਕਿੰਨੇ ਕੁ ਚਲਾਨ ਕਰਤੇ ਆ?
ਅਸੀਂ ਲਗਭਗ 6-7 ਚਲਾਨ ਕਰਤੇ, ਬਾਕੀ ਹਾਲੇ ਲਗਾਤਾਰ ਜਾਰੀ ਆ, 8 ਵਜੇ ਤੱਕ ਚੈਕਿੰਗ ਕਰਾਂਗੇ।
ਕੀ ਨਾਮ ਤੁਹਾਡਾ?
ਇੰਸਪੈਕਟਰ ਜਸਵਿੰਦਰ ਸਿੰਘ।
ਬਿਲਕੁਲ ਜੀ, ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲਗਾਤਾਰ ਜਿਹੜੀ ਪੁਲਿਸ ਆਪਦਾ ਕੰਮ ਕਰਦੀ ਦਿਖਾਈ ਦੇ ਰਹੀ ਹੈ, ਲੋਕਾਂ ਦੇ ਵਹੀਕਲ ਵੀ ਲਗਾਤਾਰ ਖਿਲਾਰ ਰਹੇ ਨੇ, ਜਿਨ੍ਹਾਂ ਬਗੈਰ ਨੰਬਰਾਂ ਤੋਂ ਜਿਹੜੇ ਵਹੀਕਲ ਨੇ ਉਹਨਾਂ ਨੂੰ ਬਕਾਇਦਾ ਚੈੱਕ ਕਰਕੇ ਅੱਗੇ ਜਾਣ ਦਿੰਦੇ ਪਏ ਨੇ, ਪੂਰੀ ਉਹਨਾਂ ਦੀ ਛਾਣਬੀਨ ਕਰਕੇ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, On Air. Firozpur ਦੇ ਵਿੱਚ ਲਗਾਤਾਰ ਪੁਲਿਸ ਆਪਦੇ ਕੰਮ ਦਿਖਾਈ ਦੇਂਦੀ ਨਜ਼ਰ ਆ ਰਹੀ ਹੈ। ਅੱਜ ਵੀ ਜਿਹੜੀ ਸਵੇਰ ਤੋਂ ਪੁਲਿਸ ਲੱਗੀ ਹੋਈ ਹੈ ਅਲੱਗ-ਅਲੱਗ ਵਹੀਕਲਾਂ ਨੂੰ ਚੈੱਕ ਕਰਦੀ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ ਜਾਂ ਨੰਬਰ ਦੂਜੇ ਲਗਾਏ ਹੋਏ ਨੇ, ਔਰ ਜਾਂ ਕਾਰਾਂ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਕਾਲੀਆਂ, ਉਹ ਨੂੰ ਲੈ ਕੇ ਅੱਜ ਜਿਹੜੀ ਪੰਜਾਬ ਪੁਲਿਸ ਲੱਗੀ ਹੋਈ ਲਗਾਤਾਰ। ਪੰਜਾਬ ਪੁਲਿਸ ਨਾਲ ਵੀ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਜਿਹੜੇ ਇੱਥੇ ਕਈ ਵਾਹਨ ਵੀ ਜਿਹੜੇ ਚਾਰ ਚਾਰ ਲੋਕ ਬੈਠੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਦੇ ਚਲਾਨ ਕੱਟਦੇ ਦਿਖਾਈ ਦੇ ਰਹੀ ਪੁਲਿਸ। ਲਗਾਤਾਰ ਪੁਲਿਸ ਜਿਹੜੀ ਚਲਾਨ ਕਰਦੀ ਦਿਖਾਈ ਦੇ ਰਹੀ ਹੈ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ ਉਹਨਾਂ ਨਾਲ ਲੈ ਵੀ ਕਿੰਨੇ ਕੁ ਜਿਹੜੇ ਚਲਾਨ ਇੱਥੇ ਕੱਟੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਲੈ ਵੀ ਚਲਾਨ ਜਿਹੜੇ ਕਿੰਨੇ ਕੁ ਕੱਟ ਦਿੱਤੇ ਨੇ, ਤੇ ਪੁਲਿਸ ਨਾਲ ਗੱਲਬਾਤ ਕਰਦੇ ਆ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਵਹੀਕਲ ਨੇ ਲੋਕਾਂ ਦੇ, ਜਿਹੜੇ ਵਹੀਕਲ ਜਿਹੜੇ ਬਗੈਰ ਨੰਬਰ ਤੋਂ ਲਗਾਤਾਰ ਉਹ ਆ ਕੇ ਜਿਹੜਾ ਫੜਨ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਅਫਸਰ ਲਗਾਤਾਰ ਪੁਲਿਸ ਜਿਹੜੀ ਚੈਕਿੰਗ ਕਰਦੀ ਦਿਖਾਈ ਦੇ ਰਹੀ ਹੈ, ਜਿਹੜੇ ਵਹੀਕਲਾਂ ਦੇ ਜਿਹੜੇ ਨੰਬਰ ਨਹੀਂ ਉਹਨਾਂ ਨੂੰ ਫੜਦੀ ਦਿਖਾਈ ਰਹੀ ਹੈ। ਮੈਂ ਕੈਮਰਾਮੈਨ ਕਹਾਂਗਾ ਵਹੀਕਲਾਂ ਨੂੰ ਜਿਹੜਾ ਫੜਿਆ ਜਾ ਰਿਹਾ, ਉਹਨਾਂ ਨਾਲ ਵਹੀਕਲਾਂ ਦੇ ਵੀ ਫੋਟੋ ਦਿਖਾਏ ਜਾਣ। ਔਰ ਅਸੀਂ ਪੁਲਿਸ ਅਫਸਰ ਜਿਹੜੇ ਟ੍ਰੈਫਿਕ ਦੇ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੀ ਕੁ ਚੈਕਿੰਗ ਕੀਤੀ ਜਾ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਕਿਵੇਂ ਨਾਕਾ ਲਾਇਆ ਤੁਸੀਂ? ਅੱਜ ਰੂਟੀਨ 'ਚ ਚੈਕਿੰਗ?
ਦੇਖੋ ਜੀ, ਨਾਕੇ ਟ੍ਰੈਫਿਕ ਪੁਲਿਸ ਤੇ ਲਗਾਤਾਰ ਹੀ ਲੱਗਦੇ ਰਹਿੰਦੇ ਆ ਤੇ ਰੂਟੀਨ ਦੀ।